ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਣਗੇ। Welcome back to another vlog. ਮੈਂ ਤੇ ਰੂਹਾਨੀ, ਇੱਕ ਰੂਹਾਨੀ ਦੀ ਕਜ਼ਨ ਤੇ ਉਹਦੇ ਮੰਮਾ ਤੇ ਮੇਰੇ ਮੰਮਾ, ਅਸੀਂ ਜਾ ਰਹੇ ਹਾਂ ਪਾਰਕ ਮੋਰ ਸ਼ਾਪਿੰਗ ਸੈਂਟਰ ਸ਼ਾਪਿੰਗ ਕਰਨ ਥੋੜੀ ਜੀ, ਤੇ ਅਸੀਂ ਸੋਚ ਰਹੇ ਹਾਂ ਰੂਹਾਨੀ ਹੋਣਾ ਦੀ ਫੋਟੋ ਵੀ ਕਰਵਾ ਦਈਏ ਸੈਂਟਾ ਨਾਲ, because ਇਹਨਾਂ ਦੀ ਫਸਟ ਕ੍ਰਿਸਮਸ ਹੈ ਦੋਵਾਂ ਜਣੀਆਂ ਦੀ। ਸੋ ਦੋ ਕੁ ਦਿਨ ਪਹਿਲਾਂ ਮੈਂ ਮੇਰੇ ਤੋਂ ਨਾ ਮੰਮੀ ਦਾ ਫੋਨ ਨੀਚੇ ਗਿਰ ਗਿਆ ਸੀ ਤੇ ਉਹ ਟੁੱਟ ਗਿਆ ਸੀ ਬਿਲਕੁਲ। ਤੇ ਰੂਹਾਨੀ ਹਰ ਇੱਕ ਕਿਸੇ ਚੀਜ਼ ਨੂੰ ਚੱਕ ਕੇ ਮੂੰਹ 'ਚ ਪਾਉਂਦੀ ਆ, ਤੇ ਉਹ ਨਾ ਐਕਸੀਡੈਂਟਲੀ ਉਹਨੇ ਮੰਮੀ ਦਾ ਫੋਨ ਚੱਕ ਕੇ ਵੀ ਮੂੰਹ 'ਚ ਪਾ ਲਿਆ ਤੇ ਉਹ ਥੋੜਾ ਜਿਹਾ ਸਾਈਡ ਤੋਂ ਹੋਰ ਵੀ ਭੁਰ ਗਿਆ। ਤੇ ਹੁਣ ਸਾਨੂੰ ਡਰ ਹੈ ਕਿ ਇਦਾਂ ਫਿਊਚਰ 'ਚ ਨਾ ਹੋਵੇ। ਵੈਸੇ ਤੇ ਅਸੀਂ ਇਹਦੇ ਤੇ ਚੌਵੀ ਆਵਰਸ ਨਿਗਾਹ ਰੱਖਦੇ ਹਾਂ, ਬਟ ਫਿਰ ਵੀ ਕਦੇ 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 ਤੁਹਾਡੇ ਤੇ ਆਈਜ਼ ਬਲਿੰਕ ਕਰਨ ਨਾਲ ਹੀ ਕੁਛ ਨਾ ਕੁਛ ਕਰ ਦਿੰਦੀ ਹੈ। ਸੋ ਅਸੀਂ ਸੋਚਿਆ ਕਿ ਨਵਾਂ ਫੋਨ ਲੈਂਦੇ ਹਾਂ, ਤੇ ਹੁਣ ਅਸੀਂ ਮੰਮੀ ਦਾ ਨਵਾਂ ਫੋਨ ਲੈਣ ਚੱਲੇ ਹਾਂ। ਅਸੀਂ ਆਏ ਸੀ ਰੂਹਾਨੀ ਦੀ ਫੋਟੋ ਕਰਾਉਣ, ਉਹ ਕਹਿੰਦੇ ਅਸੀਂ ਫੁੱਲੀ ਬੁੱਕਡ ਆ, ਅਸੀਂ ਬੁਕਿੰਗ ਤੋਂ ਬਿਨਾਂ ਨਹੀਂ ਕਰਦੇ ਹੈਗੇ। ਚਲੋ ਕੋਈ ਗੱਲ ਨਹੀਂ, ਤੇ ਇਹਦੇ ਨਾਲ ਲਾਸਟ ਦੇਣਾ। Maybe good luck next year, it's okay, things happen. ਹੁਣ ਅਸੀਂ ਲੈਣ ਆਏ ਆ ਮੰਮੀ ਵਾਸਤੇ ਫੋਨ, ਦੇਖਦੇ ਆ ਕਿਵੇਂ ਦਾ ਫੋਨ ਮਿਲਦਾ ਆ। ਸੋ ਅਸੀਂ ਮੇਲਾ ਲੁੱਟ ਲਿਆ ਵੋਡਾਫੋਨ ਤੋਂ। ਅਸੀਂ ਜ਼ਿਆਦਾਤਰ ਚੀਜ਼ਾਂ ਇਹਨਾਂ ਤੋਂ ਹੀ ਖਰੀਦਦੇ ਆ, ਅਸੀਂ ਕਦੇ ਆਪਟਸ ਵਗੈਰਾ ਤੇ ਨਹੀਂ ਗਏ। ਤੇ ਹੁਣ ਮੰਮੀ ਕਹਿੰਦੇ ਮੈਂ ਟੌਪ ਖਰੀਦਣਾ ਆ ਕੋਈ ਸੋਹਣਾ ਜਿਹਾ, ਸੋ ਅਸੀਂ ਅੱਜ ਇੱਥੇ ਟੌਪ ਦੇਖਣ ਆਏ ਆ। ਤੁਹਾਨੂੰ ਕਿਹੜਾ ਸੋਹਣਾ ਲੱਗਦਾ ਵਾ?
ਜੋ ਗਲੇ ਗੁਲੇ ਛੋਟੇ ਸੋਹਣੇ ਬਸ।
ਛੋਟੇ ਹੋਣ ਜਿਹੜੇ।
ਹੂੰ। ਕਿਵੇਂ ਦਾ?
ਇਹ ਸਟੋਰ ਤੁਹਾਡਾ ਹੀ, ਇਹ ਨਹੀਂ ਸੋਹਣਾ ਹੈਗਾ। ਇਹ ਸਟੋਰ ਤੁਹਾਡੇ ਵਾਸਤੇ ਹੀ ਬਣਿਆ, ਤੁਹਾਡੇ ਵਰਗਿਆਂ ਦੇ ਕੱਪੜੇ ਇੱਥੇ।
ਹਾਂ, ਕਿਵੇਂ ਦਾ?
ਮੇਰੀ ਵੀ ਤੇ ਨਿਗਾਹ ਪਈ ਸੀਗੀ।
ਹਾਂ ਹਾਂ ਨਹੀਂ
ਹਾਂ, ਪਾ ਕੇ ਦੇਖ ਲਓ।
ਹਨਾ, ਮੇਰਾ ਗਲਾ ਜਿਹਾ ਦਰਦ।
ਰੂਹਾਨੀ ਪੁੱਤਰ, ਕਮ ਬੈਕ ਸੋਹਣੇ। ਉੱਥੇ ਟਰਾਈ ਰੂਮ ਹੈਗਾ ਮੰਮੀ, ਉਹ ਟਰਾਈ ਰੂਮ ਹੈਗਾ ਉੱਥੇ।
ਹਾਂ,
ਰੂਹਾਨੀ, ਮੈਨੂੰ ਨਾ ਇਹਦੇ ਪਿੱਛੇ ਪਿੱਛੇ ਭੱਜਣਾ ਪੈਂਦਾ। ਰੂਹਾਨੀ, ਨੋ ਬੇਬੀ। ਦਿਖਾਓ, ਤੁਹਾਡੇ ਚੌਦਾਂ ਆਊਗਾ, ਇਹ ਦਸ ਆ।
ਇਹ ਕਿੰਨਾ? ਕਿੱਥੇ ਚੌਦਾਂ? ਹਾਂ,
ਤੁਸੀਂ ਇਹਨੂੰ ਸਟਾਪ ਨਹੀਂ ਕਰ ਸਕਦੇ ਸੀਰੀਅਸਲੀ। ਰੂਹਾਨੀ ਪੁੱਤਰ, ਕਮ ਬੈਕ। ਸਾਰਾ ਕੁਝ ਪਰਚੇਜ਼ ਕਰਨ ਤੋਂ ਬਾਅਦ ਹੁਣ ਅਸੀਂ ਚੱਲੇ ਆਂ ਘਰੇ। ਘਰੇ ਜਾ ਕੇ ਫਿਰ ਅਸੀਂ ਤਿਆਰ ਹੋਣਾ। ਤਿਆਰ ਹੋ ਕੇ ਅੱਜ ਅਸੀਂ ਚੱਲਦੇ ਆਂ ਸਿਟੀ ਸਾਰੇ ਜਾਣੇ।
ਰਹਾਨੀ ਆ ਜਾ, ਖੋਲੀਏ।
ਖੁਲਾ ਲਿਓ ਫਿਰ ਇਹ ਤੋਂ ਹੀ ਨਾ ਵੀਡੀਓ ਬਣਾਉਣ ਦਵੇ, ਹੱਥ ਨਾਲ ਹੀ ਖੋਲਦਾ ਹੁੰਦਾ ਇਹ।
ਖੋਲਾਂ ਕਾਹਦੇ ਨਾਲ? ਮੈਨੂੰ ਅੱਜ ਮਿਲਿਆ ਨਵਾਂ ਫੋਨ।
ਨਵਾਂ ਫੋਨ।
ਜਿਹੜਾ ਪਹਿਲਾਂ ਵਾਲਾ ਫੋਨ ਸੀ ਮੇਰਾ, ਉਹ ਸਾਰਿਆਂ ਨੂੰ ਚੁੱਭਦਾ ਸੀ ਕਿ ਤੇਰਾ ਫੋਨ 'ਚ ਫੋਟੋ ਨਹੀਂ ਸੋਹਣੀ ਆਉਂਦੀ, ਪਰ ਮੈਨੂੰ ਫੋਨ ਬਹੁਤ ਪਸੰਦ ਸੀ ਤੇ ਇਹ ਜਾਣ ਬੁੱਝ ਕੇ ਹਰਪ੍ਰੀਤ ਨੇ ਉਹਨੂੰ ਸਿੱਟ ਕੇ ਭੰਨਤਾ ਤੇ ਅੱਜ ਮੈਨੂੰ ਇਹ ਨਵਾਂ ਫੋਨ ਦਵਾ ਕੇ ਲਈ ਆ।
ਇਹਨੇ ਭੰਨਿਆ।
ਵੈਰੀ ਵੈਰੀ thank you, ਪੁਰਾਣਾ ਫੋਨ ਭੰਨ ਕੇ ਨਵਾਂ ਦਵਾਉਣ ਦਾ ਸ਼ੁਕਰੀਆ।
You welcome. ਇੱਧਰ ਆ।
ਹੁਣ ਆਪਾਂ ਇਹਨੂੰ ਖੋਲਦੇ ਆ, ਦੇਖਦੇ ਆ ਕਿਹੋ ਜਿਹਾ ਫੋਨ ਆ।
ਨਾ ਥੱਲੋਂ ਖੋਲੋ, ਮੈਂ ਥੱਲੋਂ ਖੋਲੋ। ਆ ਦੇ, ਆਹ ਆਹ ਦੇਖੋ, ਇੱਥੇ ਲਿਖਿਆ ਨਾ, ਆਹ ਦੇਖੋ, ਕੱਟ, ਹਾਂ, ਪੀਲ ਕਰ ਦੋ ਬਸ ਉਹਨੂੰ।
ਰੂਹਾਨੀ ਆ ਗਈ ਵਿੱਚ।
ਆ ਲੈ ਲਾ, ਆ ਲੈ ਲਾ, ਆ ਲੈ ਆ।
ਆਪਾਂ ਕਦੇ ਸੈਮਸੰਗ ਦਾ ਫੋਨ ਜਿਹਾ ਨਹੀਂ ਲੈਤਾ ਹਨਾ, ਕਦੇ ਨਵਾਂ ਖੋਲਿਆ ਹੀ ਨਹੀਂ।
ਦੇਖਿਓ, ਦੇਖੋ।
ਹੂੰ, ਸੋਹਣਾ ਹੈਗਾ ਨਾ,
ਬਹੁਤ ਸੋਹਣਾ।
ਹੂੰ, ਦੇਖੋ ਮੈਂ
ਸੋਹਣਾ ਫੋਨ।
ਲਓ ਜੀ,
ਦੂਰੋਂ ਦੇਖਣ ਨੂੰ ਤਾਂ ਆਈਫੋਨ ਵਰਗਾ ਹੀ ਲੱਗਦਾ।
ਮੰਮੀ ਉੱਥੇ ਕਰੀ ਨਾ ਤਾਂ ਮੋਟਾ, ਇਹ ਤਾਂ ਮੋਟਾ, ਮੇਰਾ ਫੋਨ ਤਾਂ ਇੰਨਾ ਪਤਲਾ ਤਾਂ ਬਹੁਤ ਮੋਟਾ।
ਹੋਰ ਸਮਾਨ ਉਹ ਦੇ ਆ ਦੇ ਦੂਸਰਾ ਵੀ ਆ ਬਾਕਸ ਦੀ।
ਨਾਲ ਇਹਦੇ ਸਾਨੂੰ ਫੋਨ ਦੇ ਨਾਲ ਮਿਲਿਆ ਆਹ ਬੰਡਲ।
ਆਹ ਦੇਖੋ, ਇਹਦੇ ਇਹਦੇ ਤੇ ਸਾਰੀ ਆ ਹੋਈ ਹੋਈ ਆ।
ਹੂੰ, ਇਹ ਲਾਉਣ ਨੂੰ ਹੁੰਦੀ ਆ ਤਾਂ।
ਹਰਪ੍ਰੀਤ, ਕਿੱਧਰੋਂ ਖੁੱਲੂਗਾ ਇਹ?
ਤੁਸੀਂ ਸੱਚੀ ਤੁਸੀਂ ਜ਼ਿੰਦਗੀ 'ਚ ਪਹਿਲੀ ਵਾਰ ਫੋਨ ਅਨਬਾਕਸ ਕੀਤਾ ਨਾ,
ਨਹੀਂ ਇਹ ਹਾਂ, ਮੈਂ ਪਹਿਲਾਂ ਵੀ ਫਿਰ ਮੈਨੂੰ ਨਵੀਂ ਮਿਲਿਆ ਸੀ ਉਹ ਫੋਨ।
ਪਰ ਤੁਸੀਂ ਆਪ ਤਾਂ ਨਹੀਂ ਖੋਲਿਆ ਸੀ ਉਹ।
ਹੁਣ ਨਹੀਂ,
ਸਾਨੂੰ ਆ ਮਿਲਿਆ ਨਾਲ,
ਇਹਦੇ ਨਾਲ ਮੈਨੂੰ ਆਹ ਸਮਾਨ ਵੀ ਮਿਲਿਆ ਗਾ। ਤੇ ਇਹ ਮੈਂ ਤਾਂ ਸਿਰਫ ਕੱਲਾ
ਹੁਣ ਮੰਮੀ ਸਾਡੀ ਜੋਗਿੰਗ ਤੇ ਜਾਇਆ ਕਰੂਗੀ, ਆਹ ਬਲੇ ਲਾ ਕੇ ਬਲੂਟੁੱਥ ਵਾਲੇ ਨਾਲ ਸਪੀਕਰ ਟੰਗ ਲਿਆ ਕਰ ਰਿਹਾ।
ਨਹੀਂ, ਮੈਂ ਤਾਂ ਸਿਰਫ ਕੱਲਾ ਇਹੀ ਵਰਤੂੰਗੀ। ਤੇ ਆਹ ਤਾਂ ਬੱਚਿਆਂ ਦੇ ਕੰਮ, ਇੱਕ ਚੀਜ਼ ਪੁਸ਼ਪਿੰਦਰ ਰੱਖ ਲੂ, ਇੱਕ ਚੀਜ਼ ਮੈਂ ਆਪਣੇ ਛੋਟੇ ਅਰਸ਼ ਨੂੰ ਦੇ ਦੂੰਗੀ। ਤੇ
ਹੋਰ ਆਹ ਕੀ ਆ?
ਨਾਲ ਸਾਨੂੰ ਆਹ ਵਾਲੀ ਐਕਸੈਸ ਸਾਰੀ ਅਸੈਸਰੀ ਅਸੈਸ
ਖੋਲਣ ਦੀ ਹੋ ਗਈ ਐਡੀ ਅੱਚ ਵੀ ਲੱਗੀ ਤੁਹਾਨੂੰ ਚੀਜ਼ਾਂ ਖੋਲਣ ਦੀ।
ਪਤਾ ਨਹੀਂ ਕਿਉਂ ਮੈਨੂੰ ਮੈਂ ਖੋਲ ਕੇ ਦੇਖਾਂ। ਸਾਨੂੰ ਨਾਲ ਆ ਵੀ ਮਿਲਿਆ ਗਾਰਡ ਹੈ, ਇਹਦੇ ਨਾਲ ਬੈਕ ਕਵਰ ਹੈ ਜਿਹੜਾ ਕਿ ਮੈਂ ਆਲਰੇਡੀ ਖੋਲ ਚੁੱਕੀ ਹਾਂ, ਤੇ ਆ ਅਡਾਪਟਰ।
ਓਕੇ,
ਯਪ,
ਇਹਦੇ ਵਿੱਚ ਉਹ
ਫੋਨ 'ਚ ਤਾਰ ਦੇਖੋ ਹੈਗੀ ਥੱਲੇ, ਉਹ ਕਹਿੰਦਾ ਸੀ ਤਾਰ ਹੈਗੀ ਥੱਲੇ। ਉਹ ਤਾਂ ਗਲਾਸ ਤਾਂ ਹੈ ਨਹੀਂ ਗਾ, ਉਹ ਤਾਂ ਕਹਿੰਦਾ ਸੀ ਗਲਾ ਅੱਛਾ ਹੈਗਾ ਇੱਥੇ ਗਲਾਸ ਵੀ ਹੋਊਗਾ ਪੁਸ਼ਪਿੰਦਰ,
ਹਾਂ ਸੀਗਾ ਹਰਪ੍ਰੀਤ, ਇਹਦੇ ਚ ਆ ਵੀ ਹੈਗਾ, ਪਿੰਨ ਵੀ ਹੈਗਾ। ਆ ਦੇਖੀ,
ਗਲਾਸ ਤਾਂ ਹੈ ਨਹੀਂ ਵਿੱਚ। ਆ ਦੇ ਪਿਆ, ਆਹੀ ਆ, ਸੌਰੀ।
ਆ ਦੇ
ਕੀ ਮੰਮੀ?
ਆ
ਹਾਂ ਆ ਪਿੰਨ ਤਾਂ ਹੁੰਦੀ ਹੋਈ ਨਾਲ।
ਮੈਂ ਕਰਾਂਗੀ।
ਆ ਤਾਂ ਮਾਤਾ ਕਹਿੰਦੀ ਵੀ ਮੈਂ ਰੱਖ ਲੈਣੇ ਆ ਹਨਾ। ਚਲੋ ਇਹ ਸਾਰਿਆਂ ਕੋਲੇ ਹੈਗੇ ਆ, ਮਾਤਾ ਕੋਲੇ ਵੈਸੇ ਤਾਂ ਹੈਗੇ ਆ ਆਪਦੇ ਮਾਤਾ ਕੋਲੇ, ਪਰ ਚੱਲ ਨਵੇਂ ਲੈ ਲੂਗੀ ਹਨਾ। ਇਹਦੀ ਆਪਾਂ ਨੂੰ ਕਿਸੇ ਦੀ ਲੋੜ ਨਹੀਂ। ਆ ਮੈਂ ਕਿਤੇ ਜਾਣ ਨਹੀਂ ਦੇਣੇ ਹੈਗੇ, ਇਹ ਮੇਰੇ ਵਾਸਤੇ ਹੈ। ਹੈੱਡਫੋਨ ਵਧੀਆ ਬਲੂਟੁੱਥ ਵਾਲੇ, ਬਹੁਤ ਵਧੀਆ। ਮੈਂ ਬਹੁਤ ਟਾਈਮ ਤੋਂ ਸੋਚ ਰਿਹਾ ਸੀਗਾ, ਮੈਂ ਤਾਂ ਇਹ ਇਹੋ ਜਿਹੇ ਮਤਲਬ ਇਹ ਚੱਲ ਵਧੀਆ ਕੁਆਲਿਟੀ ਦੇ ਹੋਣਗੇ, ਬਟ ਇਹੋ ਜਿਹੇ ਸਸਤੀ ਕੁਆਲਿਟੀ ਦੇ ਦਸ ਕੁ ਡਾਲਰ ਦੇ ਮਿਲ ਜਾਂਦੇ ਨੇ, ਕੰਮ ਚਲਾਊ। ਚਲੋ ਇਹ ਥੋੜ੍ਹੇ ਜਿਹੇ ਪੰਜਾਹ ਦੇ ਹੋਣਗੇ, ਸੌ ਦੇ ਹੋਣਗੇ, ਵੀ ਦਸ ਡਾਲਰ ਲਾਉਣ ਪਿੱਛੇ ਵੀ ਮੈਂ ਬੈਠਾ ਸੀਗਾ ਵੀ ਚੱਲ ਕਾਹਨੂੰ ਲੈਣੇ ਆ, ਕਾਹਨੂੰ ਲੈਣੇ ਆ, ਪਰ ਹੁਣ ਚੱਲ ਮਿਲ ਗਏ ਫ੍ਰੀ ਦੇ। ਕੀ ਪਤਾ ਰੱਬ ਇਸੇ ਕਰਕੇ ਮੈਨੂੰ ਲੈਣ ਨਾ ਦਿੰਦਾ ਹੋਵੇ ਨਾ, ਵੀ ਫ੍ਰੀ 'ਚ ਮਿਲ ਜਾਣੇ ਤੈਨੂੰ ਹਨਾ। ਉਹ ਤੋਂ ਬਾਅਦ ਆਹ ਬਲੂਟੁੱਥ ਵਾਲਾ ਸਪੀਕਰ, ਇਹਦੇ ਨਾਲ ਤਾਂ ਪਹਿਲਾਂ ਆਪਣੇ ਕੋਲ ਜੇ ਬੀ ਐਲ ਦਾ।
Power on. Bluetooth mode.
Light ਕਿੰਨੀ ਸੋਹਣੀ ਚੱਲਦੀ ਹੈ। ਇਹਨੂੰ ਹੁਣ ਆਪਾਂ ਚਲਾ ਕੇ ਦੇਖਦੇ ਹਾਂ ਵੀ ਇਹਦੀ ਇਹਦੀ ਧਮਕ ਜ਼ਿਆਦਾ ਕਿ ਜੇ ਬੀ ਐਲ ਵਾਲੇ ਦੀ ਜ਼ਿਆਦਾ।
ਨਹੀਂ ਹੋ ਰਿਹਾ
ਸਪੀਕਰ ਕਾਫੀ ਟਾਈਮ ਬਾਅਦ ਆਇਆ।
Device paired.
ਨਾ ਸੋਨੇ। ਉਹ ਦੇਖੀ ਪਾਪਾ ਕੀ ਕਰਦੇ ਨੇ, ਉਹਦੇ ਪਾਪਾ ਕੀ ਕਰਦੇ ਨੇ। ਇਹਨੂੰ ਇਹ ਕਿ ਕੀ ਹੋ ਰਿਹਾ ਘਰ, ਮੈਨੂੰ ਵੀ ਦਿਖਾਓ।
ਆ ਸੈਟਅਪ ਆ ਗਿਆ, ਸੈਟਅਪ ਕਰਦਾ।
ਹਾਂ ਸੈਟਅਪ।
ਓਹੋ।
ਚਲੋ ਪੁਸ਼ਪਿੰਦਰ ਹੋ ਤਿਆਰ, ਫਿਰ ਲੇਟ ਹੋ ਜਾ।